ਤੇ ਅੱਜ ਮੈਂ ਖੜੀ ਹਾਂ ਪਟਿਆਲਾ ਦੇ ਸਰਹਿੰਦ ਰੋਡ ਤੇ ਜ਼ਿਲ੍ਹਾ ਪ੍ਰੀਸ਼ਦ ਦਫ਼ਤਰ ਦੇ ਵਿੱਚ, ਜਿੱਥੇ ਕਿ ਵਾਤਾਵਰਣ ਨੂੰ ਦੇਖਦਿਆਂ ਵਾਤਾਵਰਣ ਦੇ ਪ੍ਰਤੀ ਜਾਗਰੂਕ ਕਰਨ ਲਈ ਬੂਟੇ ਲਗਾਏ ਜਾ ਰਹੇ ਨੇ, ਪੌਦੇ ਲਗਾਏ ਜਾ ਰਹੇ ਨੇ। ਤੇ ਗੱਲਬਾਤ ਕਰਾਂਗੇ ਮੈਂਬਰਾਂ ਦੇ ਨਾਲ ਜੋ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਇਸ ਵਕਤ ਬੂਟੇ ਲਗਾ ਰਹੇ ਨੇ ਤੇ ਉਹਨਾਂ ਦਾ ਕੀ ਵਿਚਾਰ ਹੈ ਇਸ ਬਾਰੇ।
ਹਾਂਜੀ, ਇਹ ਜਿਹੜੇ, ਬੋਲਾਂ ਜੀ, ਇਹ ਜਿਹੜੇ ਪਲਾਂਟਸ ਨੇਗੇ, ਇਹ ਅਸੀਂ ਨੇਟਿਵ ਪਲਾਂਟਸ ਮਤਲਬ ਉਹ ਕੀਤੇ ਹੋਏ ਨੇ। ਅੱਜ ਕੱਲ ਜਿਹੜੇ ਲੋਕ ਨੇਗੇ, ਉਹ ਜ਼ਿਆਦਾ ਔਰਨਾਮੈਂਟਲ ਪਲਾਂਟਸ ਨੇ ਜਿਹੜੇ ਜਾਂ ਇੰਪੋਰਟ ਹੋਏ ਹੋਏ ਨੇਗੇ ਪੌਦੇ, ਉਹਨਾਂ ਦੇ ਪਿੱਛੇ ਜ਼ਿਆਦਾ ਭੱਜੇ ਹੋਏ ਨੇ। ਉਹ ਦੇਖਣ 'ਚ ਤਾਂ ਬੇਸ਼ੱਕ ਇੱਕ ਵਾਰ ਸੋਹਣੇ ਲੱਗਦੇ ਨੇ, ਲੇਕਿਨ ਉਹਨਾਂ ਨੂੰ ਪਾਲਣ ਵਾਸਤੇ ਐਫਰਟਸ ਵੀ ਬਹੁਤ ਲੱਗਦੀਆਂ ਨੇ ਔਰ ਉਹ ਵਾਤਾਵਰਨ ਦਾ ਵੀ ਇੰਨਾ ਕੋਈ ਫਾਇਦਾ ਨਹੀਂ ਕਰਦੇ। ਲੇਕਿਨ ਜਿਹੜੇ ਨੇਟਿਵ ਪਲਾਂਟਸ ਨੇਗੇ, ਇਹਨਾਂ ਨੂੰ ਪਾਲਣਾ ਵੀ ਸੌਖਾ ਔਰ ਇੱਥੇ ਘੁਲ ਮਿਲ ਜਾਂਦੇ ਨੇਗੇ। ਜਿੱਦਾਂ ਢੱਕ ਹੈ, ਇਹ ਬਹੁਤ ਸੋਹਣੇ ਫੁੱਲ ਆਉਂਦੇ ਨੇ ਇਹਦੇ ਉੱਤੇ ਔਰ ਇਹ ਦਵਾਈਆਂ ਦੇ ਵਿੱਚ ਵੀ ਕੰਮ ਆਉਂਦਾ ਹੈ। ਰਹੂੜ ਹੈ ਜੀ, ਇਹ ਅੱਜ ਇਹਦੀ ਹਰ ਚੀਜ਼ ਸ਼ੂਗਰ ਵਾਸਤੇ ਕੰਮ ਆਉਂਦੀ ਹੈ।
ਜੀ।
ਇਹਦੇ ਮਾਨਸਾ ਏਰੀਆ ਦੇ ਵਿੱਚ ਤਾਂ ਇਹਦੇ ਗਲਾਸ ਵੀ ਬਣਾਏ ਹੋਏ ਨੇ ਖਰਾਦ ਕੇ ਵਿੱਚੋਂ, ਉਹਦੇ ਚ ਪਾਣੀ ਭਰ ਕੇ ਰੱਖ ਦਿੰਦੇ ਆ, ਉਹ ਸ਼ੂਗਰ ਜਿਹੜਾ ਹੈਗਾ ਉਹ ਨਾਰਮਲ ਕਰ ਦਿੰਦਾ ਹੈ। ਇਸ ਤਰ੍ਹਾਂ ਹੀ ਆਪਾਂ ਸਿੰਮਲ ਦਾ।
ਸਰ, ਅੱਜ ਵਾਤਾਵਰਣ ਨੂੰ ਲੈ ਕੇ ਉਪਰਾਲਾ ਕੀਤਾ ਗਿਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੇਰਾ ਨਾਮ ਪ੍ਰਵਾਜਪਾਲ ਸਿੰਘ ਹੈ ਜੀ। ਮੈਂ ਗੁਰੂ ਹਰਿਰਾਇ ਸੇਵਾ ਸੁਸਾਇਟੀ ਦਾ ਮੁੱਖ ਸੇਵਾਦਾਰ ਹਾਂ ਤੇ ਮੈਂ ਬਤੌਰ ਲੇਖਾਕਾਰ ਇੱਥੇ ਆਬਕਾਰੀ ਤੇ ਕਰ ਵਿਭਾਗ ਦੇ ਮੰਡਲ ਦਫ਼ਤਰ ਦੇ ਵਿੱਚ ਤੈਨਾਤ ਹਾਂ ਜੀ। ਤੇ ਅੱਜ ਸਿੱਖਾਂ ਦੇ ਸੱਤਵੇਂ ਪਾਤਸ਼ਾਹ ਗੁਰੂ ਹਰਿਰਾਏ ਪਾਤਸ਼ਾਹ ਜੀ ਨੇ ਵਾਤਾਵਰਨ, ਚਿਕਿਤਸਾ ਤੇ ਗੁਰਬਾਣੀ ਦੀ ਪਰਪੱਕਤਾ ਤੇ ਬਹੁਤ ਕੰਮ ਕੀਤਾ ਹੈ। ਅੱਜ ਉਹਨਾਂ ਦਾ ਗੁਰਤਾ ਗੱਦੀ ਦਿਵਸ ਹੈ। ਸੋ ਉਹਨਾਂ ਦਾ ਗੁਰਤਾ ਗੱਦੀ ਦਿਵਸ ਹੈ ਜਿਹੜਾ ਜੀ, ਅਸੀਂ ਜਿਹੜੇ ਹੈਗੇ ਨੇ ਸਾਡੇ ਪੰਜਾਬ ਦੇ ਵਿਰਾਸਤੀ ਦਰਖਤ, ਮਤਲਬ ਨੇਟਿਵ ਜਿਹੜੇ ਦਰਖਤ ਨੇਗੇ, ਲੱਖਾਂ ਸਾਲ ਤੋਂ ਇੱਥੇ ਪੈਦਾ ਹੁੰਦੇ ਆਏ ਨੇ, ਉਹ ਲਗਾ ਕੇ ਉਹਨਾਂ ਦਾ ਗੁਰਤਾ ਗੱਦੀ ਦਿਵਸ ਮਨਾ ਰਹੇ ਹਾਂ ਜੀ ਅਸੀਂ।
ਤੇ ਸਰ, ਜਿਹੜੇ ਅੱਜ ਬੂਟੇ ਲਗਾਏ ਗਏ ਨੇ, ਇਹਨਾਂ ਬਾਰੇ ਥੋੜੀ ਜਾਣਕਾਰੀ ਦਿਓਗੇ?
ਹਾਂਜੀ, ਇਹ ਜਿਹੜੇ ਬੂਟੇ ਅਸੀਂ ਇਹਦੇ ਵਿੱਚ ਸ਼ਾਮਲ ਕੀਤੇ ਨੇਗੇ, ਉਹ ਸਾਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਦਰਜ ਨੇ ਔਰ ਇਹ ਸਾਡੇ ਪੰਜਾਬ ਦੇ ਵਿਰਾਸਤੀ ਦਰਖਤ ਨੇ, ਮਤਲਬ ਇੱਥੋਂ ਦੇ ਨੇਟਿਵ ਨੇ, ਲੱਖਾਂ ਸਾਲ ਤੋਂ ਇੱਥੇ ਹੀ ਪੈਦਾ ਹੁੰਦੇ ਆਏ ਨੇ। ਇਹ ਵਾਤਾਵਰਨ ਦੇ ਨਾਲ ਕਨੈਕਟਡ ਨੇ, ਇੱਥੋਂ ਦੇ ਜੀਵ ਜੰਤੂਆਂ ਦੇ ਨਾਲ ਕਨੈਕਟਡ ਨੇ ਔਰ ਇਹਨਾਂ ਨੂੰ ਪਾਲਣ ਵਾਸਤੇ ਜਿਹੜੀ ਹੈਗੀ ਹੈ ਬਹੁਤੀ ਐਫਰਟਸ ਵੀ ਨਹੀਂ ਲਗਾਉਣੀਆਂ ਪੈਂਦੀਆਂ। ਇਹ ਆਰਾਮ ਨਾਲ ਹੀ ਸਹਿਜੇ ਹੀ ਇਸ ਵਾਤਾਵਰਨ ਦੇ ਵਿੱਚ ਘੁਲ ਮਿਲ ਜਾਂਦੇ ਨੇ ਤੇ ਇਹਨਾਂ ਦਾ ਪਾਲਣ ਪੋਸ਼ਣ ਵਧੀਆ ਢੰਗ ਨਾਲ ਹੋ ਜਾਂਦਾ ਹੈ। ਔਰ ਇਹਨਾਂ ਦੇ ਵਿੱਚ ਮੈਡੀਸਨਲ ਵੈਲਿਊ ਵੀ ਹੈਗੀ ਹੈ, ਜਿਹੜਾ ਕਿ ਮਤਲਬ ਕਹਿਣ ਤੋਂ ਭਾਵ ਇਹ ਦਵਾਈਆਂ ਦੇ ਵਿੱਚ ਵੀ ਵਰਤੇ ਜਾਂਦੇ ਨੇ ਜੀ। ਤੇ ਇਸ ਕਰਕੇ ਇਹ ਕੁੱਲ ਮਿਲਾ ਕੇ ਸਾਰੇ ਪਾਸਿਓਂ ਹੀ ਵਾਤਾਵਰਨ ਦਾ ਫਾਇਦਾ ਕਰਦੇ।
ਸਰ, ਤੇ ਜਿਹੜੀ ਅੱਜ ਦੀ ਨੌਜਵਾਨ ਪੀੜ੍ਹੀ ਹੈ ਜਾਂ ਹੋਰ ਜਨਤਾ ਨੂੰ ਤੁਸੀਂ ਕਿਵੇਂ ਜਾਗਰੂਕ ਕਰਨ ਲਈ ਕੀ ਮੈਸੇਜ ਦੇਣਾ ਚਾਹੋਗੇ?
ਹਾਂਜੀ, ਨੌਜਵਾਨ ਐਨਰਜੀ ਹੈ ਜਿਹੜੀ ਜੀ, ਇਹਨੂੰ ਇੱਕ ਚੈਨਲ ਦੇਣ ਦੀ ਲੋੜ ਹੁੰਦੀ ਹੈ, ਇੱਕ ਰਸਤਾ ਦੇਣ ਦੀ ਲੋੜ ਹੁੰਦੀ ਹੈ। ਜਦੋਂ ਇਹਨਾਂ ਨੂੰ ਤੁਸੀਂ ਵਾਤਾਵਰਨ ਦੇ ਵਿੱਚ ਜਾਂ ਖੇਡਾਂ ਦੇ ਵਿੱਚ ਤੁਸੀਂ ਇਹਨਾਂ ਨੂੰ ਬਿਜ਼ੀ ਕਰ ਲਓਗੇ ਤਾਂ ਇਹ ਗਲਤ ਪਾਸੇ ਨਹੀਂ ਜਾਣਗੇ। ਸੋ ਜਿਹੜੇ ਪੌਦੇ ਤੇ ਰੁੱਖ ਨੇਗੇ, ਇਹ ਮਤਲਬ ਇੱਕ ਵਧੀਆ ਇਹਨਾਂ ਨੂੰ ਤਰੀਕਾ ਇਹਨਾਂ ਨੂੰ ਨੌਜਵਾਨ ਪੀੜ੍ਹੀ ਨੂੰ ਬਿਜ਼ੀ ਕਰਨ ਦਾ, ਤਾਂ ਕਿ ਉਹ ਹੋਰ ਗਲਤ ਪਾਸੇ ਨਾ ਜਾਣ ਜੀ।